ਮਾਲਕ ਦੀ ਮਿਹਰ ਦਾ ਸਰੂਰ ਜਿਹਾ ਰੱਖੀਦਾ, ਬਸ ਇਸੇ ਗੱਲ ਦਾ ਗਰੂਰ ਜਿਹਾ ਰੱਖੀਦਾ। ਦੁਆਵਾਂ ਨਾਲ ਨਾਲ ਰਹਿੰਦੀਆਂ ਮੇਰੀ ਮਾਂ ਦੇ ਹੱਥ ਦੀਆਂ, ਨਵੇਂ ਮੁੰਡੇ ਰੀਸਾਂ ਕਰਦੇ ਬਿੱਲੋ ਤੇਰੇ ਜੱਟ ਦੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਖੁੰਡੇ ਹਲਾਲ ਦੇ ਵਿੱਚ। ਪਿੰਡ ਖੁੰਡੇ ਹਲਾਲ ਦੇ ਗਗਨ ਹਵੇਲੀ ਦੇ ਵਿੱਚ ਲੈ ਕੇ ਆਏ ਹਾਂ। ਇਹ ਹਵੇਲੀ ਸਰਦਾਰ ਸਤਵੀਰ ਸਿੰਘ ਉਰਫ ਗਗਨ ਚਹਿਲ, ਉਹਨਾਂ ਦੇ ਸੁਪੁੱਤਰ ਸਰਦਾਰ ਕੀਰਤ ਸਿੰਘ ਚਹਿਲ, ਉਹਨਾਂ ਦੀ ਆ। ਦੋਸਤੋ, 2018 ਦੇ ਵਿੱਚ ਇਹ ਹਵੇਲੀ ਬਣੀ। ਦੋਸਤੋ, ਤੁਹਾਨੂੰ ਸਾਰੀ ਇਹ ਹਵੇਲੀ ਦਾ ਆਪਾਂ ਟੂਰ ਵੀ ਕਰਾਵਾਂਗੇ, ਅੰਦਰੋਂ ਵੀ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹ ਬਾਹਰਲਾ ਵਿਊ ਤੁਹਾਨੂੰ ਦਿਖਾ ਰਹੇ ਹਾਂ। ਜਿਹੜੇ ਦੋਸਤ ਮਿੱਤਰ ਚਾਹੁੰਦੇ ਆ ਕਿ ਇੱਕ ਖੂਬਸੂਰਤ ਜਿਹਾ ਘਰ ਹੋਵੇ ਜਿੱਥੇ ਸਕੂਨ ਹੋਵੇ, ਤਾਂ ਉਹਨਾਂ ਦੋਸਤ ਮਿੱਤਰਾਂ ਦੇ ਵਾਸਤੇ ਬੜਾ ਸੋਹਣਾ ਆਈਡੀਆ ਹੈ। ਇਸ ਹਵੇਲੀ, ਇਸ ਘਰ ਦੇ ਵਿੱਚ ਦੋਸਤੋ ਹਰ ਇੱਕ ਚੀਜ਼ ਜਿਹੜੀ ਕੰਪਲੀਟ ਉਹ ਵੇਖਣ ਨੂੰ ਮਿਲਦੀ ਆ। ਬਾਹਰਲੇ ਪਾਸੇ ਐਂਟਰੀ ਦੇ ਉੱਪਰ ਜਿਸ ਤਰ੍ਹਾਂ ਪੁਰਾਣੇ ਵਿਰਾਸਤੀ ਦਰਵਾਜ਼ੇ ਸੀ, ਉਸ ਤਰ੍ਹਾਂ ਦਾ ਦਰਵਾਜ਼ਾ ਬਣਾਇਆ ਤੇ ਪਿਛਲੇ ਪਾਸੇ ਇਹ ਜਿਹੜਾ ਖੂਬਸੂਰਤ ਘਰ ਬਣਾਇਆ। ਘਰ ਦੇ ਵਿੱਚ ਅੱਗੇ ਜਿਸ ਤਰ੍ਹਾਂ ਗਾਰਡਨ ਬਣਿਆ ਤੇ ਪੌਦੇ ਵਗੈਰਾ ਲੱਗੇ ਹੋਏ ਆ, ਬੜਾ ਸੋਹਣਾ ਸਕੂਨ ਜੇ ਵਾਲਾ ਮਾਹੌਲ ਆ। ਦੋਸਤੋ, ਦੋਨਾਂ ਪਾਸਿਓਂ ਇਹ ਪੋਰਚ ਦੀ ਐਂਟਰੀ ਇੰਨੇ ਵਧੀਆ ਤਰੀਕੇ ਦੇ ਨਾਲ ਦਿੱਤੀ ਹੈ, ਜਿਸ ਤਰ੍ਹਾਂ 5 ਸਟਾਰ ਹੋਟਲ ਹੁੰਦੇ ਆ ਕਿ ਇੱਕ ਪਾਸੇ ਦੀ ਗੱਡੀ ਆਉਂਦੀ ਆ ਤੇ ਦੂਜੇ ਪਾਸੇ ਦੀ ਗੱਡੀ ਉਤਰ ਜਾਂਦੀ ਆ। ਬਿਲਕੁਲ ਪਿੰਡ ਦੀ ਫਿਰਨੀ ਦੇ ਉੱਪਰ ਆ, ਦੂਰੋਂ ਹੀ ਜਿਹੜੀ ਇਹ ਹਵੇਲੀ, ਇਹ ਦਰਵਾਜ਼ਾ ਉਹ ਨਜ਼ਰ ਆਉਂਦਾ। ਵਿਊ ਵੀ ਇੰਨਾ ਸੋਹਣਾ ਹੈ ਦੋਸਤੋ, ਹਰ ਇੱਕ ਜਿਹੜੀ ਚੀਜ਼ ਪ੍ਰੋਪਰ ਉਹ ਕਿਤੇ ਕਿਤੇ ਦੇਖਣ ਨੂੰ ਹੀ ਮਿਲਦੀ ਹੈ। ਜਿਸ ਤਰ੍ਹਾਂ ਘਰ ਦੀ ਜਿਹੜੀ ਲੋਕੇਸ਼ਨ ਆ ਉਹ ਵੀ ਬਹੁਤ ਚੰਗੀ ਆ ਤੇ ਜਿਹੜਾ ਘਰ ਬਾਈ ਗਗਨ ਹੋਰਾਂ ਨੇ ਬਣਾਇਆ, ਉਹ ਬਣਾਇਆ ਵੀ ਬਹੁਤ ਖੂਬਸੂਰਤ ਆ। ਪੁਰਾਣੀਆਂ ਵਿਰਾਸਤੀ ਚੀਜ਼ਾਂ ਜਿਸ ਤਰ੍ਹਾਂ ਲੈਂਪਾਂ ਵਗੈਰਾ ਪਹਿਲਾਂ ਹੁੰਦੀਆਂ ਸੀ, ਉਸ ਤਰ੍ਹਾਂ ਦੀਆਂ ਲੈਂਪਾਂ ਵਗੈਰਾ ਲੱਗੀਆਂ। ਤਾਂ ਆਪਾਂ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਦਰਵਾਜ਼ੇ ਦੇ ਨਾਲ ਬੈਠਕ ਬਣਾਈ ਹੋਈ ਆ। ਜਿਸ ਤਰ੍ਹਾਂ ਕੋਈ ਗੈਸਟ ਵਗੈਰਾ ਬਾਹਰੋਂ ਆਉਂਦੇ ਆ ਤਾਂ ਉਹਨਾਂ ਦੇ ਬੈਠਣ ਦੇ ਵਾਸਤੇ ਪਹਿਲਾਂ ਆਮ ਹੀ ਦਰਵਾਜ਼ਾ ਤੇ ਬੈਠਕ ਹੁੰਦੀਆਂ ਸੀ, ਉਸ ਤਰ੍ਹਾਂ ਇਹ ਦਰਵਾਜ਼ੇ ਦੇ ਨਾਲ ਬੈਠਕ ਆ। ਤੇ ਹੁਣ ਤੁਹਾਨੂੰ ਦੋਸਤੋ ਆਪਾਂ ਇਸ ਹਵੇਲੀ ਦੇ ਅੰਦਰ ਲੈ ਕੇ ਚੱਲਦੇ ਹਾਂ, ਅੰਦਰੋਂ ਤੁਹਾਨੂੰ ਇਹ ਹਵੇਲੀ ਦਿਖਾਉਣੇ ਆ। ਇਹ ਹਵੇਲੀ ਤਕਰੀਬਨ 5500 ਸਕੁਏਅਰ ਫੁੱਟ ਦੇ ਵਿੱਚ ਬਣੀ ਹੋਈ ਡਬਲ ਸਟੋਰੀ ਆ। ਤਾਂ ਦੋਸਤੋ, ਇਹ ਮੇਨ ਲੌਬੀ ਦਾ ਏਰੀਆ ਆ ਜਾਂਦਾ, ਜਿੱਥੇ ਆਪਾਂ ਇਸ ਟਾਈਮ ਖੜੇ ਹੋਏ ਆ। ਬਿਲਕੁਲ ਸਾਹਮਣੇ ਤੋਂ ਪੌੜੀ ਚੜ੍ਹਦੀ ਆ। ਇਸ ਘਰ ਦੇ ਵਿੱਚ ਜਿਹੜੇ ਤਿੰਨ ਬੈੱਡਰੂਮ ਨੇ, ਉਹਨਾਂ ਦੇ ਵਿੱਚੋਂ ਦੋ ਬੈੱਡਰੂਮ ਥੱਲੇ ਦਿੱਤੇ ਗਏ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਪਹਿਲਾ ਬੈੱਡਰੂਮ ਦਿਖਾਉਣੇ ਆ। ਬੈੱਡਰੂਮ ਦਾ ਜਿਹੜਾ ਸਾਈਜ਼ ਦੀ ਗੱਲ ਕਰੀਏ ਤਾਂ 12 ਬਾਏ 14 ਦੇ ਬੈੱਡਰੂਮ ਨੇ ਜਿਹੜੇ ਥੱਲੇ ਦੋ ਬੈੱਡਰੂਮ ਨੇ। ਬੜਾ ਖੂਬਸੂਰਤ ਬੈੱਡਰੂਮ ਦਾ ਜਿਹੜਾ ਡਿਜ਼ਾਈਨ ਤੇ ਇਸ ਕਲਰ ਕੰਬੀਨੇਸ਼ਨ ਉਹ ਵੀ ਬਹੁਤ ਖੂਬਸੂਰਤ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਦੋਸਤੋ, ਦੂਸਰਾ ਜਿਹੜਾ ਬੈੱਡਰੂਮ ਆ ਉਹ ਵੀ ਸੇਮ ਇੰਨੇ ਏਰੀਏ ਦੇ ਵਿੱਚ ਹੀ ਬਣਿਆ 12 ਬਾਏ 14 ਦਾ ਹੀ ਦੂਸਰਾ ਬੈੱਡਰੂਮ ਆ ਜਿਹੜਾ ਤੁਸੀਂ ਇਸ ਵੀਡੀਓ ਦੇ ਰਾਹੀਂ ਦੇਖ ਰਹੇ ਹੋ। ਬੈੱਡਰੂਮ ਤੋਂ ਇਲਾਵਾ ਥੱਲੇ ਦੋਸਤੋ ਡਰਾਇੰਗ ਰੂਮ ਦਿੱਤਾ ਗਿਆ, ਕਿਚਨ ਦਿੱਤੀ ਗਈ ਆ। ਇਹ ਸਾਹਮਣੇ ਵਾਲੇ ਪਾਸੇ ਆਪਾਂ ਹੁਣ ਤੁਹਾਨੂੰ ਡਰਾਇੰਗ ਰੂਮ ਦੇ ਵਿੱਚ ਲੈ ਕੇ ਚੱਲਦੇ ਹਾਂ। ਬਹੁਤ ਖੂਬਸੂਰਤ ਡਰਾਇੰਗ ਰੂਮ ਆ। ਕੁਝ ਚੀਜ਼ਾਂ ਆਰਕੀਟੈਕਟ ਦੀਆਂ ਤੇ ਕੁਝ ਚੀਜ਼ਾਂ ਬਾਈ ਗਗਨ ਹਰਾਂ ਨੇ ਆਪਣੇ ਹਿਸਾਬ ਦੇ ਨਾਲ ਵੀ ਡਿਜ਼ਾਈਨ ਕੀਤੀਆਂ ਨੇ। ਇਹਦੇ ਵਿੱਚ ਜਿਹੜੇ ਸੋਫਾ ਵਗੈਰਾ ਲੱਗਿਆ ਹੋਇਆ, ਇਹ ਸਹਾਰਨਪੁਰ ਤੋਂ ਲਿਆਂਦਾ ਗਿਆ। ਇਸ ਦੇ ਨਾਲ ਇਹ ਕਿਚਨ ਆ ਡਰਾਇੰਗ ਰੂਮ ਦੀ ਬੈਕ ਸਾਈਡ ਤੇ। ਕਿਚਨ ਦਾ ਡਿਜ਼ਾਈਨ ਵੀ ਦੋਸਤੋ ਬਹੁਤ ਖੂਬਸੂਰਤ ਆ। ਇੱਕ ਘਰ ਦੇ ਵਿੱਚ ਜਿਹੜੀ ਰਸੋਈ, ਇੱਕ ਕਿਚਨ ਆ, ਉਹ ਸਭ ਤੋਂ ਅਹਿਮ ਹੁੰਦੀ ਆ, ਜਿੱਥੇ ਸਾਰੇ ਪਰਿਵਾਰ ਦਾ ਖਾਣਾ ਤਿਆਰ ਹੁੰਦਾ। ਤਾਂ ਦੋਸਤੋ ਹੁਣ ਆਪਾਂ ਇਹ ਸਾਹਮਣੇ ਪੌੜੀ ਆ, ਪੌੜੀ ਚੜ੍ਹ ਕੇ ਤੁਹਾਨੂੰ ਉੱਪਰਲੇ ਪਾਸੇ ਤੇ ਵੀ ਦਿਖਾਉਣੇ ਆ ਕਿ ਉੱਪਰ ਕਿਹੜੀਆਂ-ਕਿਹੜੀਆਂ ਚੀਜ਼ਾਂ ਉਹ ਬਣਾਈਆਂ ਗਈਆਂ ਨੇ। ਉੱਪਰਲਾ ਦੋਸਤੋ ਜਿਹੜਾ ਫਲੋਰ ਆ, ਉਹਦੇ ਉੱਪਰ ਇੱਕ ਬੈੱਡਰੂਮ ਦਿੱਤਾ ਗਿਆ ਤੇ ਇਸ ਤੋਂ ਇਲਾਵਾ ਇੱਕ ਜਿਸ ਨੂੰ ਪੂਜਾ ਰੂਮ ਕਿਹਾ ਜਾਂਦਾ ਉਹ ਦਿੱਤਾ ਗਿਆ। ਉੱਪਰਲਾ ਜਿਹੜਾ ਬੈੱਡਰੂਮ ਆ ਉਹ 17 ਬਾਏ 13 ਦਾ, ਬੜਾ ਖੂਬਸੂਰਤ, ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਇੱਕ 5 ਸਟਾਰ ਹੋਟਲ ਦੇ ਵਿੱਚ ਆਪਾਂ ਐਂਟਰ ਕਰ ਗਏ ਹੋਈਏ। ਇਹ ਉੱਪਰ ਮਾਸਟਰ ਬੈੱਡਰੂਮ ਆ ਤੇ ਬੈੱਡਰੂਮ ਦੇ ਨਾਲ ਦੋਸਤੋ ਜਿਹੜੇ ਕੱਪੜੇ ਵਗੈਰਾ ਉਹਨਾਂ ਨੂੰ ਸਾਂਭਣ ਦਾ ਜਿਹੜੀ ਸਪੇਸ ਆ ਉਹ ਬੜੀ ਵਧੀਆ ਦਿੱਤੀ ਗਈ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਬੜਾ ਸੋਹਣਾ ਆਈਡੀਆ। ਉਸ ਦੇ ਵਿੱਚ ਅਲਮਾਰੀ ਦੀ ਸਪੇਸ ਵੀ ਬੜੀ ਵਧੀਆ ਦਿੱਤੀ ਗਈ ਤੇ ਨਾਲ ਹੈਂਗਰ ਦੇ ਵਾਸਤੇ ਸਪੇਸ ਵੀ ਬਹੁਤ ਵਧੀਆ ਦਿੱਤੀ ਗਈ ਆ। ਇਹ ਦੋਸਤੋ ਅੰਦਰਲੇ ਪਾਸੇ ਖੱਬੇ ਹੱਥ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਥੱਲੇ ਤੇ ਉੱਪਰ ਜਿਹੜੇ ਕਾਬੋਰਡ ਬਣਾਏ ਗਏ ਆ ਤੇ ਵਿੱਚ ਨਾਲ ਕੱਪੜਿਆਂ ਦੇ ਹੈਂਗਿੰਗ ਵਾਸਤੇ ਸਪੇਸ ਦਿੱਤੀ ਗਈ ਆ। ਇਹ ਦੋਸਤੋ ਉੱਪਰਲੇ ਪਾਸੇ ਫਲੋਰ ਜਿਹੜਾ ਤੁਹਾਨੂੰ ਦਿਖਾ ਰਹੇ ਆ। ਇਸ ਤੋਂ ਇਲਾਵਾ ਸਾਹਮਣੇ ਸਤਨਾਮ ਵਾਹਿਗੁਰੂ, ਇਹ ਪੂਜਾ ਰੂਮ ਆ ਇਸ ਘਰ ਦੇ ਵਿੱਚ ਬਣਿਆ ਹੋਇਆ। ਬੜਾ ਸੋਹਣਾ ਡਿਜ਼ਾਈਨ ਆ। ਜਿਸ ਤਰ੍ਹਾਂ ਦੋਸਤੋ ਤੁਹਾਨੂੰ ਦੱਸਿਆ ਕਿ ਇਹ ਬਿਲਕੁਲ ਪਿੰਡ ਦੀ ਫਿਰਨੀ ਦੇ ਉੱਪਰ ਬਣਿਆ ਹੋਇਆ ਤੇ ਇਸ ਦੀ ਜਿਹੜੀ ਦਰਵਾਜ਼ਿਆਂ ਦਾ ਡਿਜ਼ਾਈਨ ਆ ਵੀ ਸ਼ੇਪ ਦੇ ਵਿੱਚ, ਉਹ ਵੀ ਇੱਕ ਵੱਖਰੀ ਤਰ੍ਹਾਂ ਦਾ। ਬਾਈ ਜੀ ਦੱਸਦੇ ਆ ਕਿ ਇਸ ਤਰ੍ਹਾਂ ਦੇ ਡਿਜ਼ਾਈਨ ਇਹ ਬਣਨ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਦੋਸਤ ਮਿੱਤਰਾਂ ਨੇ ਤਿਆਰ ਕਰਵਾਏ। ਸਾਹਮਣੇ ਬਿਲਕੁਲ ਇਸ ਦੇ ਸੜਕ ਨਿਕਲਦੀ ਆ ਤੇ ਦੋਸਤੋ ਇਹ ਦਰਵਾਜ਼ਾ ਜਿਹੜਾ, ਦਰਵਾਜ਼ਾ ਵੀ ਤਕਰੀਬਨ ਬਾਈ ਹੋਰੀ ਦੱਸਦੇ ਆ ਕਿ 3 ਮਹੀਨੇ ਦੇ ਵਿੱਚ ਤਿਆਰ ਹੋਇਆ ਸੀ। ਦਰਵਾਜ਼ੇ ਦਾ ਡਿਜ਼ਾਈਨ ਵੀ ਬੜਾ ਖੂਬਸੂਰਤ ਆ। ਘਰ ਤੇ ਦਰਵਾਜ਼ੇ ਦਾ ਡਿਜ਼ਾਈਨ ਤਾਂ ਹੈ ਹੀ ਖੂਬਸੂਰਤ ਆ, ਪਰ ਇਸ ਦਾ ਜਿਹੜਾ ਕਲਰ ਕੰਬੀਨੇਸ਼ਨ ਆ ਉਹ ਬਹੁਤ ਸੋਹਣਾ। ਘਰ ਨੂੰ ਜਿਸ ਤਰ੍ਹਾਂ ਵਾਈਟ ਕਲਰ ਦਿੱਤਾ ਗਿਆ ਤੇ ਦਰਵਾਜ਼ੇ ਨੂੰ ਜਿਹੜਾ ਰੈੱਡ ਕਲਰ ਦਿੱਤਾ ਗਿਆ। ਦੋਸਤੋ ਤੁਹਾਨੂੰ ਇਹ ਗਗਨ ਹਵੇਲੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ, ਕਿਉਂਕਿ ਜਿਹੜੇ ਦੋਸਤ ਮਿੱਤਰਾਂ ਨੇ ਅੱਗੇ ਘਰ ਵਗੈਰਾ ਬਣਾਉਣੇ ਹੁੰਦੇ ਆ ਉਹਨਾਂ ਨੂੰ ਇਹ ਨਵਾਂ ਆਈਡੀਆ ਮਿਲ ਸਕਦਾ ਹੈ। ਹੋਰ ਦੋਸਤੋ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।